ਕੀੜੀ ਤੋਂ ਲੈ ਕੇ ਹਾਥੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਜੋ ਇਹ ਸਾਰੇ ਗਰਦਿਸ਼ ਦੇ ਵਿੱਚ ਨੇ, ਆਪਣੇ ਕੇਂਦਰ ਦੀ ਤਲਾਸ਼ ਹੈ, ਆਪਣਾ ਅਸਥਾਨ ਲੱਭ ਰਹੇ ਨੇ। ਅਸਥਾਨ ਕੀ ਹੈ? ਪਰਮ ਆਨੰਦ, ਪਰਮ ਖੇੜਾ। ਜੜ ਜੋ ਗਰਦਿਸ਼ ਦੇ ਚ ਹੈ, ਉਹ ਚੇਤਨ ਹੋ ਰਿਹਾ ਹੈ। ਚੇਤਨ ਜੋ ਗਰਦਿਸ਼ ਦੇ ਚ ਹੈ, ਉਹ ਪਰਮ ਚੇਤਨ ਹੋਣ ਦੀ ਕੋਸ਼ਿਸ਼ ਦੇ ਚ ਹੈ ਤੇ ਪਰਮ ਚੇਤਨ ਪਰਮ ਆਨੰਦ ਤੱਕ ਪਹੁੰਚਣ ਦੀ ਤਲਾਸ਼ ਕਰ ਰਿਹਾ ਹੈ। ਕੋਈ ਜ਼ਰਰਾ ਕਿਵੇਂ ਸੂਰਜ ਬਣੇ ਔਰ ਕੋਈ ਸੂਰਜ ਕਿਵੇਂ ਮਹਾਸੂਰਜ ਬਣੇ ਔਰ ਕੋਈ ਮਹਾਸੂਰਜ ਕਿਵੇਂ ਪ੍ਰਭੂ ਬਣੇ, ਪਰਮਾਤਮਾ ਬਣੇ, ਈਸ਼ਵਰ ਬਣੇ, ਉਸ ਦੇ ਲਈ ਇੱਕ ਮਾਰਗ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗਾਥਾ ਨਾਮਕ ਬਾਣੀ ਵਿੱਚ ਦੱਸ ਰਹੇ ਨੇ। ਬਚਨ ਸਾਧ ਸੁਖ ਪੰਥਾ ਲਹੰਤਾ ਬੜ ਕਰਮਣੇ। ਸੁਖ ਦਾ ਪੰਥ ਤੇ ਕੇਵਲ ਗੁਰੂ ਦੇ ਬਚਨ ਨੇ, ਪਰਮ ਪੁਰਖ ਦੇ ਬਚਨ ਨੇ, ਕਿਉਂਕਿ ਪਰਮ ਪੁਰਖ ਦੇ ਬਚਨ, ਗੁਰੂ ਦੇ ਬਚਨ ਵਾਸਤਵਿਕ ਸਿੱਧੇ ਪ੍ਰਭੂ ਤੋਂ ਆਏ ਨੇ। ਜੈਸੇ ਕਿਰਨਾਂ ਸਿੱਧੀਆਂ ਸੂਰਜ ਤੋਂ ਆਉਂਦੀਆਂ ਨੇ, ਇਹ ਬਚਨ ਗਿਆਨਮਈ ਸਿੱਧੇ ਹੀ ਪ੍ਰਭੂ ਤੋਂ ਆਉਂਦੇ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕੋਸ਼ਿਸ਼ ਤੇ ਹਰ ਇੱਕ ਦੀ ਹੈ, ਉਹ ਮਾਰਗ ਮੈਨੂੰ ਲੱਭੇ ਜੋ ਸੁਖ ਤੱਕ ਪਹੁੰਚਾਵੇ। ਹਰ ਮਨੁੱਖ ਸੁਖ ਦਾ ਪੰਥ ਲੱਭ ਰਿਹਾ ਹੈ, ਹਰ ਜੀਵ ਸੁਖ ਦਾ ਮਾਰਗ ਲੱਭ ਰਿਹਾ ਹੈ, ਹਰ ਪਸ਼ੂ ਪੰਛੀ ਚਾਹੇ ਜੜ ਹੈ ਚੇਤਨ ਹੈ, ਤਲਾਸ਼ ਹੈ ਸੁਖ ਦੀ ਔਰ ਉਸ ਮਾਰਗ ਦੀ ਜੋ ਸੁਖ ਤੱਕ ਪਹੁੰਚਾਵੇ। ਸਾਹਿਬ ਕਹਿੰਦੇ ਨੇ ਗੁਰੂ ਦੇ ਬਚਨ ਹੀ ਸੁਖ ਦਾ ਮਾਰਗ ਨੇ, ਪਰਮ ਪੁਰਖ ਦੇ ਬਚਨ ਹੀ ਸੁਖ ਦਾ ਪੰਥ ਨੇ। ਬਚਨ ਸਾਧ ਸੁਖ ਪੰਥਾ, ਸੁੱਖਾਂ ਦਾ ਮਾਰਗ ਹੈ ਸਾਧੂ ਦੇ ਬਚਨ, ਪਰ ਲਹੰਤਾ ਬੜ ਕਰਮਣੇ। ਵੱਡਿਆਂ ਭਾਗਾਂ ਅਨੁਸਾਰ ਕਿਧਰੇ ਇਸ ਪੰਥ ਦੀ ਪ੍ਰਾਪਤੀ ਹੁੰਦੀ ਹੈ। ਜੀਵਨ ਵਿੱਚ ਕੁਛ ਐਸੇ ਪੁੰਨ ਕੀਤੇ ਹੋਵਨ, ਜੀਵਨ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪੁਨੀਤ ਸੰਸਕਾਰ ਹੋਵਨ ਤਾਂ ਇਹ ਪੁਨੀਤ ਸੰਸਕਾਰ, ਇਹ ਪੁਨੀਤ ਕਰਮ ਸੁੱਖ ਦੇ ਮਾਰਗ ਤੇ ਤੋਰ ਦਿੰਦੇ ਨੇ ਮਨੁੱਖ ਨੂੰ ਔਰ ਸੁੱਖ ਦਾ ਮਾਰਗ ਉਪਲਬਧ ਕਰਾ ਦਿੰਦੇ ਨੇ। ਜਿਸ ਵੀ ਕਿਸੇ ਮਨੁੱਖ ਨੂੰ ਸਤਸੰਗ ਉਪਲਬਧ ਹੈ ਤੇ ਸਤਸੰਗ ਦੇ ਵਿੱਚ ਗੁਰੂ ਦੇ ਬਚਨਾਂ ਦੀ ਪ੍ਰਾਪਤੀ ਹੋ ਰਹੀ ਉਸ ਨੂੰ, ਇਤਨਾ ਤੇ ਸਮਝ ਲੈਣਾ ਚਾਹੀਦਾ ਹੈ ਕੋਈ ਪੁਨੀਤ ਕਰਮਾਂ ਦਾ ਫਲ, ਕੋਈ ਮਹਾਨ ਸਾਧਨਾ ਦਾ ਇਹ ਫਲ ਹੈ। ਜੈਸੇ ਇਹ ਜਨਮ, ਮਾਂ-ਬਾਪ, ਧਨ ਸੰਪਦਾ, ਰੰਗ, ਰੂਪ ਪ੍ਰਾਲਬਧ ਅਨੁਸਾਰ ਪ੍ਰਾਪਤ ਹੁੰਦੀ ਹੈ, ਕਰਮਾਂ ਅਨੁਸਾਰ ਪ੍ਰਾਪਤ ਹੁੰਦੀ ਹੈ, ਤਿਵੇਂ ਸਤਸੰਗ, ਸਾਧੂ ਦੇ ਬਚਨ, ਇਹ ਸੁੱਖ ਦਾ ਮਾਰਗ ਵੀ ਵੱਡੇ ਕਰਮਾਂ ਅਨੁਸਾਰ ਲੱਭਦਾ ਹੈ। ਸਤਿਗੁਰ ਤੇ ਸਾਫ਼ ਕਹਿੰਦੇ ਨੇ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੂਰਬ ਲਿਖੇ ਕਾ ਲੈਣਾ। ਸਪਸ਼ਟ ਗੱਲ ਕਰ ਦਿੱਤੀ ਕਿ ਪੂਰਬਲੀ ਅਗਰ ਕੋਈ ਲਿਖਤ ਹੈ, ਪੂਰਬਲਾ ਅਗਰ ਕੋਈ ਪੁਨੀਤ ਕਰਮ ਹੈ, ਕੋਈ ਸੰਸਕਾਰ ਹੈ, ਤਾਂ ਉਸ ਅਨੁਸਾਰ ਹੀ ਕਰਮਾਂ ਦੇ ਚੋਂ ਸਿਰਮੌਰ ਕਰਮ ਹਰੀ ਦੀ ਕੀਰਤੀ, ਸਾਧੂ ਦੀ ਸੰਗਤ, ਸਾਧੂ ਦੇ ਬਚਨਾਂ ਦੀ ਉਪਲਬਧੀ ਹੁੰਦੀ ਹੈ, ਪ੍ਰਾਪਤੀ ਹੁੰਦੀ ਹੈ। ਤਾਂ ਮਹਾਰਾਜ ਕਹਿੰਦੇ ਨੇ ਸੁੱਖ ਦਾ ਮਾਰਗ ਹੈ ਗੁਰੂ ਦੇ ਬਚਨ, ਸਾਧੂ ਦੇ ਬਚਨ, ਪਰ ਪ੍ਰਾਪਤ ਹੁੰਦੇ ਨੇ ਵੱਡੇ ਕਰਮਾਂ ਅਨੁਸਾਰ। ਜਦ ਇਹਨਾਂ ਬਚਨਾਂ ਦੀ ਪ੍ਰਾਪਤੀ ਹੋ ਜਾਏ, ਪਹਿਚਾਣ ਕੀ ਹੈ ਕਿ ਇਸ ਮਨੁੱਖ ਨੂੰ ਗੁਰੂ ਦੇ ਬਚਨਾਂ ਦੀ ਪ੍ਰਾਪਤੀ ਹੋ ਗਈ ਹੈ। ਪ੍ਰਾਪਤੀ ਤੋਂ ਮੁਰਾਦ ਇਹ ਹੁਣ ਗੁਰੂ ਦੇ ਬਚਨਾਂ ਅਨੁਸਾਰ ਚੱਲ ਰਿਹਾ ਹੈ। ਇਹ ਗੁਰੂ ਦੇ ਮਾਰਗ ਤੇ ਚੱਲਣ ਤੋਂ ਮੁਰਾਦ ਗੁਰੂ ਦੇ ਬਚਨ ਦੇ ਮੁਤਾਬਕ ਆਪਣੀ ਜੀਵਨ ਬਸਰ ਕਰ ਰਿਹਾ ਹੈ। ਹੁਣ ਜੋ ਗੁਰੂ ਦੇ ਬਚਨ ਨੇ ਉਹ ਇਸ ਦਾ ਜੀਵਨ ਬਣ ਚੁੱਕਿਆ ਹੈ। ਹੁਣ ਜੋ ਗੁਰੂ ਦੇ ਬੋਲ ਨੇ ਉਹਦੀ ਤਰਜ਼ੇ ਜ਼ਿੰਦਗੀ ਬਣ ਚੁੱਕੀ ਹੈ। ਅਗਰ ਐਸਾ ਹੈ ਤੇ ਗੁਰੂ ਦੇ ਬਚਨਾਂ ਵਿੱਚ ਇੱਕ ਬਰਕਤ ਹੈ, ਰਹੰਤਾ ਜਨਮ ਮਰਣੇ ਰਮਣ ਨਾਨਕ ਹਰ ਕੀਰਤਨੇ। ਐਸਾ ਮਨੁੱਖ ਪਰ ਹਰੀ ਕੀਰਤਨ ਕਰਦਾ ਹੈ ਔਰ ਪ੍ਰਭੂ ਦੇ ਗੁਣਾਂ ਦਾ ਰਮਣ ਕਰਨ ਲੱਗ ਪੈਂਦਾ ਹੈ, ਉਹਦੀ ਵਿਚਾਰ ਕਰਨ ਲੱਗ ਪੈਂਦਾ ਹੈ ਔਰ ਕੀਰਤਨ ਕਰ ਕਰਕੇ ਉਸ ਦੇ ਚ ਆਪਣੀ ਸੁਰਤ ਜੋੜਦਾ ਹੈ, ਲਿਵਲੀਨਤਾ ਪ੍ਰਾਪਤ ਕਰਦਾ ਹੈ। ਇਸ ਦਾ ਸਦਕਾ ਇਹ ਹੁੰਦਾ ਹੈ ਕਿ ਉਹ ਜਨਮ ਤੇ ਮਰਨ ਤੋਂ ਬਚ ਜਾਂਦਾ ਹੈ, ਜੋ ਦੁੱਖਾਂ ਦੀ ਖਾਣ ਹੈ, ਸਾਰੇ ਕਲੇਸ਼ਾਂ ਦੀ ਖਾਣ ਹੈ, ਜਨਮ ਤੇ ਮਰਨ, ਇਸ ਤੋਂ ਉਸ ਦਾ ਜੋ ਹੈ ਬਚਾਅ ਹੋ ਜਾਂਦਾ ਹੈ। ਅਗਲੇ ਸ਼ਲੋਕ ਵਿੱਚ ਸਾਹਿਬ ਕਹਿੰਦੇ ਨੇ, ਪੱਤਰ ਭੁਰਜੇਣ ਝੜੀਆਂ ਨੇ ਜੜੀਆਂ ਪੇੜ ਸੰਪਦਾ। ਪਤਝੜ ਦੀ ਰੁੱਤ ਦੇ ਵਿੱਚ, ਮੌਸਮੇ ਖਿਜ਼ਾਂ ਦੇ ਵਿੱਚ ਦਰਖਤਾਂ ਨਾਲੋਂ ਜਦ ਪੱਤੇ ਸੁੱਕਦੇ ਨੇ ਤੇ ਸੁੱਕ ਕੇ ਝੜਦੇ ਨੇ, ਧਰਤੀ ਤੇ ਗਿਰਦੇ ਨੇ।
ਉਸ ਰੁੱਤ ਨੂੰ ਖਿਜ਼ਾਂ ਆਖਦੇ ਨੇ, ਪਤਝੜ ਦੀ ਰੁੱਤ ਆਖਦੇ ਨੇ। ਪ੍ਰਾਚੀਨ ਭਾਸ਼ਾ ਵਿੱਚ ਪੱਤਰ ਭੁਰਜੇਣ, ਰੁੱਤ ਆਈ ਏ ਪੱਤਰ ਭੁਰਜੇਣ। ਤੋ ਸਾਹਿਬ ਕਹਿੰਦੇ ਨੇ ਪੱਤਰ ਭੁਰਜੇਣ ਝੜੀਆਂ ਨੇ ਜੜੀਆਂ ਪੇੜ ਸੰਪਦਾ। ਪਤਝੜ ਦੀ ਰੁੱਤ ਦੇ ਵਿੱਚ ਪੱਤੇ ਸੁੱਕ ਕੇ ਜਦ ਪੇੜ ਨਾਲੋਂ ਝੜ ਜਾਂਦੇ ਨੇ, ਥੱਲੇ ਗਿਰਦੇ ਨੇ, ਮੁੜ ਕੇ ਉਸ ਦਰਖਤ ਨਾਲ ਨਹੀਂ ਜੁੜਦੇ, ਮੁੜ ਕੇ ਉਸ ਪੇੜ ਨਾਲ ਨਹੀਂ ਜੁੜਦੇ। ਇਹ ਤੇ ਇੱਕ ਦ੍ਰਿਸ਼ਟਾਂਤ ਹੈ, ਪ੍ਰਮਾਣ ਹੈ, ਉਦਾਹਰਣ ਹੈ। ਕਿਸ ਪਰਥਾਈ ਦਿੱਤਾ ਗਿਆ ਹੈ? ਤਾਂ ਮਹਾਰਾਜ ਕਹਿੰਦੇ ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰਹਿਣੀ। ਇਸੇ ਤਰੀਕੇ ਨਾਲ ਜੋ ਨਾਮ ਦੀ ਟਹਿਣੀ ਤੋਂ, ਨਾਮ ਦੇ ਬ੍ਰਿਕਸ਼ ਤੋਂ ਜੋ ਹੈ ਟੁੱਟਦਾ ਹੈ, ਤੋ ਵਾਸ਼ਨਾ ਦੀ ਪਵਨ ਉਸ ਨੂੰ ਬਹੁਤ ਸਾਰੀ ਜੂਨਾਂ ਦੇ ਵਿੱਚ ਧਕੇਲ ਦਿੰਦੀ ਹੈ। ਜੈਸੇ ਗਿਰਿਆ ਹੋਇਆ ਪੱਤਾ, ਸੁੱਕਾ ਪੱਤਾ, ਪਵਨ ਉਸ ਨੂੰ ਥਾਂ ਥਾਂ ਤੇ ਲਈ ਫਿਰਦੀ ਹੈ, ਕਦੀ ਕਿਧਰੇ ਕਦੀ ਕਿਧਰੇ। ਆਤਮਦਰਸ਼ੀ ਮਨੁੱਖ ਜਦ ਖਿਜ਼ਾਂ ਦੀ ਰੁੱਤ ਨੂੰ ਵੀ ਦੇਖਦੇ ਨੇ ਤਾਂ ਕੁਝ ਆਤਮ ਪ੍ਰੇਰਣਾ ਲੈਂਦੇ ਨੇ, ਤੇ ਜਦ ਮੌਸਮੇ ਬਹਾਰ ਨੂੰ ਵੇਖਦੇ ਨੇ ਤਾਂ ਵੀ ਕੁਝ ਆਤਮ ਦਰਸ਼ਨ ਦੀ ਪ੍ਰੇਰਣਾ ਲੈਂਦੇ ਨੇ। ਮਹਾਨ ਅਨੁਭਵੀ ਸਾਧੂ ਇੱਕ ਦਿਨ ਪਤਝੜ ਦੀ ਰੁੱਤ ਦੇ ਵਿੱਚ ਜੰਗਲ ਦੇ ਚੋਂ ਲੰਘੇ ਜਾ ਰਹੇ ਨੇ। ਸੁੱਕੇ ਪੱਤੇ ਹਵਾ ਦੇ ਤੇਜ਼ ਝੋਂਕਿਆਂ ਨਾਲੋਂ ਟੁੱਟ ਕੇ ਜ਼ਮੀਨ ਤੇ ਪੈ ਰਹੇ ਨੇ ਔਰ ਕੜਕੜ ਕਰਦੇ ਨੇ। ਸੁੱਕੇ ਪੱਤਿਆਂ 'ਚ ਆਵਾਜ਼ ਕੜਕੜ ਦੀ। ਹਲਕੇ ਹੋ ਗਏ ਨੇ। ਹਵਾ ਹੁਣ ਉਹਨਾਂ ਨੂੰ ਦੂਰ ਲਈ ਜਾਂਦੀ ਏ, ਦੂਰ ਲਈ ਜਾਂਦੀ ਏ। ਜਿਸ ਦਰਖਤ ਦੀ ਸ਼ਾਖ ਨਾਲ ਉਹਨਾਂ ਦਾ ਜੀਵਨ ਸੀ, ਉਹਨਾਂ ਦੀ ਹਰਿਆਵਲੀ ਸੀ, ਉਹਨਾਂ ਦਾ ਖੇੜਾ ਸੀ, ਜਿਹੜੀ ਪਵਨ ਉਹਨਾਂ ਨੂੰ ਨਚਾਂਦੀ ਸੀ, ਦਰਖਤ ਦੇ ਨਾਲ ਜਦ ਉਹ ਜੁੜੇ ਸਨ, ਨ੍ਰਿਤ ਕਰਦੇ ਰਹਿੰਦੇ ਸਨ, ਝੂਲਦੇ ਰਹਿੰਦੇ ਸਨ, ਆਨੰਦਿਤ ਸਨ, ਹਰੇ ਭਰੇ ਸਨ, ਉਹੀ ਪਵਨ ਅੱਜ ਦੂਰ ਲੈ ਜਾ ਰਹੀ ਹੈ ਜਦ ਸੁੱਕ ਗਏ, ਗਿਰ ਗਏ। ਇਸ ਮਹਾਨ ਸਾਧੂ ਦੇ ਅੰਦਰੋਂ ਇਸ ਗਿਰੇ ਹੋਏ ਪੱਤੇ ਨੂੰ ਵੇਖ ਕੇ, ਇਸ ਭਟਕਦੇ ਹੋਏ ਪੱਤੇ ਨੂੰ ਵੇਖ ਕੇ, ਜਿਸ ਨੂੰ ਪਵਨ ਬਹੁਤ ਦੂਰ ਲੈ ਜਾ ਰਹੀ ਸੀ, ਦਰਖਤ ਤੇ ਪੇੜ ਜੋ ਹੈ ਪੱਤੇ ਦਾ ਸੰਵਾਦ ਲਿਖ ਦਿੱਤਾ। ਪਾਤ ਉਡੰਤਾ ਬੋਲਿਆ ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ ਦੂਰ ਪਰੇਂਗੇ ਜਾਏ।
ਇਹ ਭੱਜਦਾ ਹੋਇਆ ਪੱਤਾ, ਇਹ ਟੁੱਟਿਆ ਹੋਇਆ ਪੱਤਾ, ਜਿਹਨੂੰ ਪਵਨ ਹੋਰ ਦੂਰ ਲੈ ਜਾ ਰਹੀ ਹੈ, ਹੋਰ ਦੂਰ ਲੈ ਜਾ ਰਹੀ ਹੈ, ਜਿਸ ਦੀ ਨਜ਼ਰਾਂ ਤੋਂ ਵੀ ਦਰਖਤ ਓਝਲ ਹੁੰਦਾ ਜਾ ਰਿਹਾ ਹੈ, ਫਰਿਆਦ ਕਰ ਰਿਹਾ ਹੈ, ਐ ਦਰਖਤ, ਟੁੱਟ ਤੇ ਗਏ ਹਾਂ ਤੇਰੇ ਨਾਲੋਂ, ਫਿਰ ਕਦੋਂ ਜੁੜਨਾ ਨਸੀਬ ਹੋਵੇਗਾ, ਫਿਰ ਵੀ ਕਿਧਰੇ ਮਿਲਾਪ ਹੋਵੇਗਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਅੱਗੋਂ ਦਰਖਤ ਬੋਲ ਪਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਭਾਵ ਹੈ, ਇੱਕ ਆਵਤ ਇੱਕ ਜਾਤ। ਮੇਰੇ ਸੁਭਾਅ ਦਾ ਤੈਨੂੰ ਪਤਾ ਨਹੀਂ, ਤੂੰ ਝੜ ਗਿਆ, ਹੋਰ ਮੈਨੂੰ ਲੱਗ ਜਾਣਗੇ। ਸਾਡੇ ਕੋਲ ਤੇ ਇਹ ਆਵਾ ਗਵਨ ਬਣਿਆ ਹੀ ਰਹਿੰਦਾ ਹੈ। ਇੱਕ ਆਉਂਦੇ ਨੇ, ਇੱਕ ਜਾਂਦੇ ਨੇ, ਇੱਕ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ, ਉਹ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ। ਦਰਅਸਲ ਸੰਸਾਰ ਦਾ ਇਹੀ ਸੁਭਾਅ ਹੈ। ਇਧਰ ਅਰਥੀ ਚੁੱਕ ਕੇ ਲੈ ਜਾ ਰਹੇ ਹਾਂ ਸ਼ਮਸ਼ਾਨ ਘਾਟ ਦੀ ਤਰਫ, ਇਧਰ ਕਿਧਰੇ ਜਨਮ ਹੋ ਰਿਹਾ ਹੈ। ਖੁਸ਼ੀਆਂ ਦੇ ਸ਼ਾਦੀਆਂ ਪਏ ਵੱਜਦੇ ਨੇ, ਮੁੰਡੇ ਦਾ ਜਨਮ ਹੋ ਰਿਹਾ ਹੈ, ਇਧਰ ਬੁੱਢੇ ਦੀ ਅਰਥੀ ਨਿਕਲੀ ਹੋਈ ਹੈ। ਇਧਰ ਜਨਮ, ਇਧਰ ਮਰਨ। ਸੰਸਾਰ ਇੱਕ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਮਨੁੱਖ ਇਹ ਜੀਵ ਪੱਤਿਆਂ ਦੀ ਤਰ੍ਹਾਂ ਨੇ। ਪੱਤੇ ਛੋਟੇ ਹੁੰਦੇ ਨੇ, ਵੱਡੇ ਹੁੰਦੇ ਨੇ, ਮੌਸਮੇ ਖਿਜ਼ਾਂ ਵਿੱਚ ਕੁਮਲਾਉਂਦੇ ਨੇ, ਝੜਦੇ ਨੇ, ਦਰਖਤ ਨੂੰ ਹੋਰ ਲੱਗ ਜਾਂਦੇ ਨੇ। ਅਨੰਤ ਕਾਲ ਤੋਂ ਸੰਸਾਰ ਰੂਪੀ ਦਰਖਤ ਦਾ ਇਹ ਸੁਭਾਅ ਰਿਹਾ ਹੈ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ। ਇਸ ਤਰੀਕੇ ਨਾਲ ਇਹ ਸੰਸਾਰ ਦਾ ਦਰਖਤ ਆਪਣੀ ਸ਼ਾਨ ਸ਼ੌਕਤ ਦੇ ਨਾਲ ਅਨੰਤ ਕਾਲ ਤੋਂ ਜੋ ਹੈ ਖੜਾ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਉਦਾਹਰਣ ਨੂੰ ਜ਼ਰਾ ਹੋਰ ਅਧਿਆਤਮਕ ਦੀ ਰਸ ਦੀ ਗੂੜ੍ਹੀ ਚਾਸ਼ਨੀ ਦੇ ਵਿੱਚ ਲਪੇਟ ਕੇ ਜਗਤ ਦੇ ਸਾਹਮਣੇ ਰੱਖਦੇ ਨੇ। ਪੱਤਰ ਭੁਰਜੇਣ ਝੜੀਆਂ ਨੇ ਜੜੀਆਂ ਭੇਟ ਸੰਪਤਾ। ਮੌਸਮੇ ਖਿਜ਼ਾਂ ਦੇ ਜਦ ਪੱਤੇ ਸੁੱਕ ਗਏ, ਦਰਖਤ ਨਾਲੋਂ ਝੜਦੇ ਨੇ, ਮੁੜ ਕੇ ਨਹੀਂ ਜੁੜਦੇ।
ਨਾਮ ਬਿਹੂਨ ਬਿਖਮਤਾ ਨਾਨਕ, ਬਹੰਤ ਜੌਨ ਬਾਸਰੋ ਰੈਣੀ। ਇਸੇ ਤਰ੍ਹਾਂ ਸਤਸੰਗ ਦੇ ਚੋਂ ਜੋ ਨਾਮ ਦੀ ਟਹਿਣੀ ਨਾਲੋਂ ਟੁੱਟਦੇ ਨੇ, ਵਾਸ਼ਨਾ ਦੀ ਪਵਨ ਬੜਾ ਦੂਰ ਲੈ ਜਾਂਦੀ ਹੈ, ਬਹੁਤ ਦੂਰ ਲੈ ਜਾਂਦੀ ਹੈ ਔਰ ਅਨੰਤ ਜਨਮਾਂ ਵਿੱਚ ਉਹਨਾਂ ਨੂੰ ਜੋ ਹੈ ਭਟਕਾਉਂਦੀ ਹੈ। ਇੱਥੇ ਸਤਿਗੁਰੂ ਇਹ ਕਹਿੰਦੇ ਨੇ, ਜਿਵੇਂ ਪੱਤੇ ਦੀ ਹਰਿਆਵਲੀ ਉਦੋਂ ਤੱਕ ਹੈ ਜਦੋਂ ਟਹਿਣੀ ਨਾਲ ਜੁੜਿਆ ਹੋਇਆ ਹੈ ਔਰ ਟਹਿਣੀ ਤੋਂ ਉਸ ਨੂੰ ਰਸ ਜਲ ਪ੍ਰਾਪਤ ਹੋ ਰਿਹਾ ਹੈ, ਹਵਾ ਵੀ ਉਸ ਨੂੰ ਖੇੜਾ ਦੇ ਰਹੀ ਹੈ, ਉਹ ਨਿਰਤ ਕਰ ਰਿਹਾ ਹੈ, ਪਰ ਜੈਸੇ ਸ਼ਾਖ ਨਾਲੋਂ ਟੁੱਟਦਾ ਹੈ, ਹਵਾ ਹੁਣ ਇਸ ਨੂੰ ਬੇਜ਼ਾਰ ਕਰਦੀ ਹੈ, ਦਰਖਤ ਤੋਂ ਦੂਰ ਲੈ ਜਾਂਦੀ ਹੈ। ਇਸੇ ਤਰੀਕੇ ਨਾਲ ਪਰਬਲ ਵਾਸ਼ਨਾ ਕਰਕੇ, ਪਰਬਲ ਲੋਭ ਕਰਕੇ, ਪਰਬਲ ਕਾਮਨਾਵਾਂ ਕਰਕੇ ਜਦ ਕੋਈ ਮਨੁੱਖ ਸਤਸੰਗ ਤੋਂ ਟੁੱਟਦਾ ਹੈ, ਨਾਮ ਤੋਂ ਟੁੱਟਦਾ ਹੈ, ਸਤਸੰਗ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਜੋ ਜਪ ਹੈ ਉਹ ਟਹਿਣੀ ਹੈ। ਜੈਸੇ ਜਪ ਦੀ ਟਹਿਣੀ ਤੋਂ, ਸਤਸੰਗ ਦੇ ਬ੍ਰਿਕਸ਼ ਤੋਂ ਮਨੁੱਖ ਟੁੱਟਦਾ ਹੈ, ਟੁੱਟਦਾ ਵਾਸ਼ਨਾ ਕਰਕੇ ਹੀ ਹੈ ਔਰ ਸੁੱਕਦਾ ਹੈ ਲੋਭ ਕਰਕੇ, ਕ੍ਰੋਧ ਕਰਕੇ। ਲੋਭ ਤੇ ਕ੍ਰੋਧ ਦਰਅਸਲ ਇਹ ਜੀਵ ਲਈ ਮੌਸਮ ਖਿਜ਼ਾਂ ਹੈ, ਅੰਤਰੀਵ ਦੁਨੀਆ ਦਾ ਮੌਸਮ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਜਿਹਦੇ ਚ ਜੀਵਨ ਵਿੱਚ ਸੋਕਾ ਆ ਜਾਂਦਾ ਹੈ, ਰਸ ਨਹੀਂ ਰਹਿ ਜਾਂਦਾ, ਹਰਿਆਵਲੀ ਨਹੀਂ ਰਹਿ ਜਾਂਦੀ, ਸੁੱਕ ਜਾਂਦਾ ਹੈ। ਔਰ ਜੈਸੇ ਵਾਸ਼ਨਾ ਦਾ ਵੇਗ, ਵਾਸ਼ਨਾ ਦੀ ਇਹ ਪਵਨ ਬਹੁਤ ਜ਼ੋਰ ਦੀ ਜੋ ਹੈ ਚੱਲਦੀ ਹੈ, ਤੋ ਸੁੱਕਿਆ ਹੋਇਆ ਇਹ ਝੜ ਵੀ ਜਾਂਦਾ। ਪਹਿਲੇ ਤੇ ਸੁੱਕ ਗਿਆ, ਬੈਠਾ ਤੇ ਸਤਸੰਗ ਦੇ ਚ ਹੈ, ਮਾਯੂਸ ਹੈ, ਚਿੰਤਾਤੁਰ ਹੈ, ਹੌਕੇ ਭਰ ਰਿਹਾ ਹੈ, ਹੈਰਾਨਗੀ ਹੈ, ਦਰਖਤ ਨਾਲ ਜੁੜਿਆ ਹੋਇਆ ਤੇ ਫਿਰ ਸੁੱਕ ਗਿਆ। ਦਰਅਸਲ ਰਸ ਨਹੀਂ ਮਿਲ ਰਿਹਾ ਇਸ ਨੂੰ ਦਰਖਤ ਤੋਂ, ਤਦੇ ਹੀ ਸੁੱਕ ਗਿਆ। ਸਤਸੰਗ ਦੇ ਵਿੱਚ ਬੈਠਿਆ ਹੋਇਆ ਵੀ ਕੋਈ ਬਾਣੀ ਨਾਲੋਂ, ਸ਼ਬਦ ਨਾਲੋਂ ਆਪਣਾ ਸੰਬੰਧ ਤੋੜ ਸਕਦਾ ਹੈ। ਤੋ ਬੈਠਾ ਤੇ ਸਤਸੰਗ ਦੇ ਚ ਹੈ, ਜੁੜਿਆ ਤੇ ਦਰਖਤ ਨਾਲ ਹੈ, ਪਰ ਅੰਦਰੋਂ ਸੰਬੰਧ ਟੁੱਟਾ ਹੋਣ ਕਰਕੇ ਸੁੱਕ ਗਿਆ। ਜੇ ਸੁੱਕ ਗਿਆ ਤਾਂ ਫਿਰ ਇੱਕ ਦੂਸਰਾ ਵੀ ਖਤਰਾ ਹੈ, ਇਹ ਝੜ ਵੀ ਸਕਦਾ ਹੈ। ਕਿਸੇ ਦਿਨ ਐਸਾ ਵਾਸ਼ਨਾ ਦਾ ਝੱਖੜ ਝੁੱਲਦਾ ਹੈ, ਇਹ ਟੁੱਟ ਜਾਂਦਾ ਹੈ। ਹੁਣ ਸਤਸੰਗ ਵਿੱਚ ਬੈਠਾ ਵੀ ਕੋਈ ਨਹੀਂ, ਹੁਣ ਆਉਣਾ ਵੀ ਨਸੀਬ ਨਹੀਂ ਹੋਇਆ। ਹੁਣ ਵਾਸ਼ਨਾ ਦੀ ਪਵਨ ਇਤਨਾ ਦੂਰ ਲੈ ਜਾਂਦੀ ਏ, ਇਤਨਾ ਦੂਰ ਲੈ ਜਾਂਦੀ ਏ, ਤਰ੍ਹਾਂ ਤਰ੍ਹਾਂ ਦੇ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪਾ ਦਿੰਦੀ ਏ। ਤੋ ਸਾਹਿਬਾਂ ਨੇ ਇਹ ਬੜਾ ਸੁੰਦਰ ਇੱਕ ਉਦਾਹਰਣ ਦਿੱਤਾ ਹੈ। ਪੱਤਰ ਭੁਰਜੇੜ ਝੜੀਆਂ ਨੇ ਜੜੀਆਂ ਭੇਦ ਸੰਪਤਾ, ਨਾਮ ਬਿਹੂਣ ਬਿਖਮਤਾ ਨਾਨਕ, ਬਹੰਤ ਜੌਨ ਬਾਸਰੋ ਰੈਣੀ।
ਇਹ ਪੱਤਾ ਸੁੱਕੇ ਨਾ, ਝੜੇ ਨਾ, ਸਦੀਵ ਹਰਿਆਵਲੀ ਬਣੀ ਰਹੇ ਔਰ ਪਵਨ ਇਸ ਨੂੰ ਖੇੜਾ ਦੇਂਦੀ ਰਹੇ, ਇਹਦਾ ਨਿਰਤ ਬਣਿਆ ਰਹੇ, ਇਸ ਦਾ ਨਾਚ ਬਣਿਆ ਰਹੇ, ਤੋ ਇਸ ਦੇ ਲਈ ਕੋਈ ਸਾਧਨਾ, ਕੋਈ ਉਪਾਅ, ਕੋਈ ਯੁਕਤੀ। ਤੋ ਸਾਹਿਬ ਕਹਿੰਦੇ ਹਾਂ, ਯੁਕਤੀ ਹੈ। ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣੇ, ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣੇ। ਜੇ ਕਿਧਰੇ ਸੰਗਤ ਵਿੱਚ ਬੈਠਦੇ ਹਾਂ, ਭਾਵਨਾ ਵਿੱਚ ਵਾਧਾ ਆ ਜਾਏ, ਪੁਰਜ਼ੋਰ ਵਿਸ਼ਵਾਸ ਬੱਝ ਜਾਏ। ਦਰਅਸਲ ਮਨੁੱਖ ਦਾ ਡੋਲਣਾ ਵਾਸਤਵਿਕ ਡੋਲਣਾ ਹੈ ਕਿ ਵਿਸ਼ਵਾਸ ਦਾ ਡੋਲਣਾ, ਸ਼ਰਧਾ ਦਾ ਡੋਲਣਾ। ਤਦੀ ਤੇ ਪ੍ਰਾਰਥਨਾ ਕਰਨੀ ਪੈਂਦੀ ਏ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਪ੍ਰਭੂ, ਤੂੰ ਆਪਣਾ ਮਿਹਰ ਦਾ ਹੱਥ ਰੱਖ ਕੇ ਡੋਲਣ ਤੋਂ ਬਚਾ ਲੈ। ਡੋਲਦਾ ਕੀ ਹੈ? ਸਾਡਾ ਭਰੋਸਾ। ਡੋਲਦਾ ਕੀ ਹੈ? ਸਾਡੀ ਸ਼ਰਧਾ। ਕਦੀ ਵੱਧ ਜਾਂਦੀ ਹੈ, ਕਦੀ ਘਟ ਜਾਂਦੀ ਹੈ। ਭਰੋਸਾ ਕਦੀ ਵੱਧ ਜਾਂਦਾ ਹੈ, ਕਦੀ ਘਟ ਜਾਂਦਾ ਹੈ। ਮਨ ਇੱਛਤ ਕੰਮ ਹੋ ਗਿਆ ਹੈ ਤਾਂ ਭਰੋਸਾ ਵੱਧ ਜਾਂਦਾ ਹੈ। ਮਨੋਕਾਮਨਾ ਦੀ ਪੂਰਤੀ ਨਹੀਂ ਹੋਈ ਤਾਂ ਭਰੋਸਾ ਕਮਜ਼ੋਰ ਹੋਣ ਲੱਗ ਪੈਂਦਾ ਹੈ। ਚਾਹਤ ਨੂੰ ਫਲ ਲੱਗੇ ਹੈ ਤਾਂ ਸ਼ਰਧਾ ਵੱਧ ਜਾਂਦੀ ਹੈ, ਪਰ ਚਾਹਤ ਪੂਰੀ ਨਹੀਂ ਹੋਈ ਤੇ ਸ਼ਰਧਾ ਡੋਲਣ ਲੱਗ ਪੈਂਦੀ ਹੈ, ਕਮਜ਼ੋਰ ਹੁੰਦੀ ਹੈ। ਔਰ ਜੈਸੇ ਜੈਸੇ ਸ਼ਰਧਾ ਕਮਜ਼ੋਰ ਹੁੰਦੀ ਹੈ, ਅੰਦਰੋਂ ਜੀਵ ਚੇਤਨਾ ਸੁੱਕਦੀ ਹੈ। ਔਰ ਜਦ ਸੁੱਕੀ ਹੈ ਤਾਂ ਫਿਰ ਡਰ ਰਹਿੰਦਾ ਹੈ ਝੜਨ ਦਾ। ਸਾਹਿਬ ਕਹਿੰਦੇ ਨੇ ਇਹ ਸੁੱਕੇ ਨਾ, ਇਹ ਝੜੇ ਨਾ, ਸਦੀਵੀ ਖੇੜਾ ਬਣਿਆ ਰਵੇ, ਸਦੀਵੀ ਹਰਿਆਵਲੀ ਬਣੀ ਰਵੇ। ਉਹਦੇ ਲਈ ਲਾਜ਼ਮੀ ਹੈ ਕਿ ਇਹਦੇ ਅੰਦਰ ਸ਼ਰਧਾ ਬਣੀ ਰਹੇ, ਇਸ ਦੇ ਅੰਦਰ ਭਰੋਸਾ ਬਣਿਆ ਰਹੇ, ਇਹਦਾ ਵਿਸ਼ਵਾਸ ਡੋਲੇ ਨਾ, ਇਸ ਦੇ ਭਰੋਸੇ ਨੂੰ ਸੱਟ ਨਾ ਲੱਗੇ। ਤੋ ਫਿਰ ਇਹ ਕੀ ਕਰੇ? ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣੇ। ਅਗਰ ਖੁਸ਼ਕਿਸਮਤੀ ਐਸੀ ਹੋਵੇ ਕਿ ਸਾਧ ਸੰਗਤ ਲੱਭ ਪਵੇ ਤੇ ਸਾਧ ਸੰਗਤ ਵਿੱਚ ਪ੍ਰਭੂ ਦਾ ਭਰੋਸਾ ਵੀ ਲੱਭ ਪਵੇ, ਸ਼ਰਧਾ ਵੀ ਲੱਭ ਪਵੇ, ਤੇ ਉੱਥੇ ਮਨੁੱਖ ਹਰੀ ਨਾਮ ਦੇ ਗੁਣਾਂ ਦਾ ਉਚਾਰਨ ਵੀ ਕਰਨ ਲੱਗ ਪਵੇ, ਤੇ ਸਿਰਫ ਉਚਾਰਨ ਹੀ ਨਹੀਂ, ਉਹਨਾਂ ਦੀ ਵਿਚਾਰ ਵੀ ਕਰਨ ਲੱਗ ਪਵੇ, ਤਾਂ ਫਿਰ ਸਾਹਿਬ ਕਹਿੰਦੇ ਨੇ ਨਾਨਕ ਸੰਸਾਰ ਸਾਗਰ ਨਹਿ ਵਿਆਪਣੇ। ਇਹ ਜੋ ਸੰਸਾਰ ਮਹਾਸਾਗਰ ਹੈ, ਇਹਦੀਆਂ ਲਹਿਰਾਂ ਉਸ ਨੂੰ ਨਹੀਂ ਵਿਆਪਣਗੀਆਂ। ਇਹ ਸੰਸਾਰ ਸਾਗਰ ਉਸ ਨੂੰ ਡੋਬੇਗਾ ਨਹੀਂ ਔਰ ਇਹ ਸਹਿਜੇ ਪਾਰ ਹੋ ਜਾਏਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲੜੀਵਾਰ ਇਹਨਾਂ ਬਚਨਾਂ ਦੇ ਸਾਫ਼ ਕਹਿ ਦਿੱਤਾ ਹੈ ਕਿ ਸਾਧੂ ਦਾ ਬਚਨ ਸੁਖ ਦਾ ਮਾਰਗ ਹੈ, ਔਰ ਉਸ ਬਚਨ ਦੇ ਉੱਤੇ ਸ਼ਰਧਾ ਦਾ ਲੱਭ ਜਾਣਾ, ਭਰੋਸਾ ਦਾ ਲੱਭ ਜਾਣਾ, ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਤੇ ਬਹੁਤ ਵੱਡੀ ਪ੍ਰਾਪਤੀ। ਔਰ ਉਸ ਭਰੋਸੇ ਦਾ ਸਦਕਾ ਸੰਸਾਰ ਸਾਗਰ ਤੋਂ ਪਾਰ ਹੋ ਜਾਣਾ, ਇਹ ਲਕਸ਼ ਦੀ ਪ੍ਰਾਪਤੀ ਹੋ ਗਈ। ਇਹ ਤੇ ਜੀਵਨ ਦਾ ਲਕਸ਼ ਪ੍ਰਾਪਤ ਹੋ ਗਿਆ। ਤੋ ਮੂਲ ਗੱਲ ਇੱਥੇ ਆ ਗਈ ਭਾਵਨਾ ਦੀ। ਜਿੱਥੇ ਭਾਵਨਾ ਪ੍ਰਗਾੜ੍ਹ ਹੋ ਜਾਏ, ਭਰੋਸਾ ਪ੍ਰਗਾੜ੍ਹ ਹੋ ਜਾਏ, ਭਾਵਨਾ ਪ੍ਰਗਟ ਹੋ ਜਾਏ, ਅੰਕਿਤ ਹੋ ਜਾਏ, ਉਸੇ ਨੂੰ ਤੇ ਆਖਿਆ ਜਾਂਦਾ ਹੈ ਇਹ ਭਗਤ ਹੈ। ਤੇ ਸ਼੍ਰੀ ਰਵਿਦਾਸ ਜੀ।